ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਬਹੁਤ ਹੀ ਸਤਿਕਾਰਯੋਗ ਚਵਰ ਸ਼ਵਰ ਤਖਤ ਦੇ ਮਾਲਕ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੇ ਸਮੂਹ ਹਾਜ਼ਰੀਨ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੱਕ ਪੰਜ ਕੁ ਕਵਿਤਾਵਾਂ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਪੜ੍ਹੀਆਂ ਗਈਆਂ। ਉਹਨਾਂ ਪੰਜ ਕਵਿਤਾਵਾਂ ਵਿੱਚ ਜੋ ਮੈਂ ਕਵਿਤਾ ਲਿਖੀ, ਜੋ ਮੈਂ ਤਰੰਨੁਮ ਚ ਗਾਉਣ ਦੀ ਕੋਸ਼ਿਸ਼ ਕਰਾਂਗਾ, ਉਹਦੇ ਨਾਲੋਂ ਥੋੜ੍ਹਾ ਥੋੜ੍ਹਾ ਜਿਹਾ ਡਿਫਰੈਂਸ ਹੋਏਗਾ, ਮਿਲਦਾ ਜੁਲਦਾ ਹੋਏਗਾ, ਪਰ ਉਹਦੇ ਵਿੱਚ ਭਾਵ ਹੈ ਜਿਹੜਾ ਉਹ ਥੋੜ੍ਹਾ ਜਿਹਾ ਵੱਖਰਾ ਹੋਏਗਾ। ਉਹਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਚੰਗਾ ਲੱਗਿਆ ਤਰੰਨੁਮ ਤਾਂ ਨਾਲ ਤੁਸੀਂ ਸਾਥ ਦੇ ਸਕਦੇ ਹੋ ਤੇ ਉਸ ਨੂੰ ਜ਼ਰਾ ਗੌਰ ਫਰਮਾਉਣਾ ਤੇ ਬੜੇ ਪਿਆਰ ਨਾਲ ਸੁਣਨਾ ਕਿ ਕਵੀ ਕੀ ਕਹਿਣਾ ਚਾਹੁੰਦਾ ਹੈ। ਤੂੰ ਕਾਦਰ ਤੂੰ ਕਰਤਾ, ਤੂੰ ਕਾਦਰ ਤੂੰ ਕਰਤਾ, ਕਰਤਾਰ ਤੂੰ ਏ। ਆਕਾਰਾਂ ਦੇ ਹੁੰਦਿਆਂ ਸਾਕਾਰ ਤੂੰ ਏ, ਸਾਕਾਰ ਤੂੰ ਏ। ਤੂੰ ਕਾਦਰ ਤੂੰ ਕਰਤਾ। ਨੀਂਵ ਰੱਖੀ ਗੁਰੂ ਨਾਨਕ ਹੈ ਆਇਆ, ਪੰਜ ਤੱਤਾਂ ਵਿੱਚ ਖੇਡ ਰਚਾਈ। ਗੁਰੂ ਅਰਜਨ ਵੇਖੀ ਗਰਜ਼ੇ ਹਾਲਾਤਾਂ, ਭਾਈ ਗੁਰਦਾਸ ਜੀ ਤੋਂ ਬੀੜ ਲਿਖਵਾਈ। ਨੀਂਵ ਰੱਖੀ ਗੁਰੂ ਨਾਨਕ ਹੈ ਆਇਆ, ਪੰਜ ਤੱਤਾਂ ਵਿੱਚ ਖੇਡ ਰਚਾਈ। ਗੁਰੂ ਅਰਜਨ ਵੇਖੀ ਗਰਜ਼ੇ ਹਾਲਾਤਾਂ, ਭਾਈ ਗੁਰਦਾਸ ਤੋਂ ਬੀੜ ਲਿਖਵਾਈ। ਭਾਈ ਗੁਰਦਾਸ ਤੋਂ ਬੀੜ ਲਿਖਵਾਈ।
ਬਾਬੇ ਬੁੱਢੇ ਨੂੰ ਮਿਲਿਆ, ਹਾਂ ਬਾਬੇ ਬੁੱਢੇ ਨੂੰ ਮਿਲਿਆ ਸਤਿਕਾਰ ਤੂੰ ਏ। ਆਕਾਰਾਂ ਦੇ ਹੁੰਦਿਆਂ ਸਾਕਾਰ ਤੂੰ ਏ, ਸਾਕਾਰ ਤੂੰ ਏ, ਤੂੰ ਕਾਦਰ ਤੂੰ ਕਰਤਾ। ਦਸਵੇਂ ਨਾਨਕ ਗੁਰਗੱਦੀ ਬਖਸ਼ੀ, ਹਰ ਇੱਕ ਰਚੈਤਾ ਇੱਕੋ ਥਾਂ ਬਿਠਾਇਆ। ਜਾਤ ਧਰਮ ਦਾ ਭੇਦ ਨਾ ਕੋਈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਆ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਆ। ਸਭ ਰੂਹਾਂ ਵਿੱਚ ਵਸਦਾ, ਸਭ ਰੂਹਾਂ ਵਿੱਚ ਵਸਦਾ ਦਾਤਾਰ ਤੂੰ ਏ। ਆਕਾਰਾਂ ਦੇ ਹੁੰਦਿਆਂ ਸਾਕਾਰ ਤੂੰ ਏ, ਸਾਕਾਰ ਤੂੰ ਏ, ਤੂੰ ਕਾਦਰ ਤੂੰ ਕਰਤਾ। ਮੋਣੇ ਸੁਣ ਮਨ ਲੈ ਗੁਰਾਂ ਦੀ ਬਾਣੀ, ਮੁੱਕ ਜਾਣੀ ਹਰ ਗੇੜ ਕਹਾਣੀ। ਸੀਸ ਝੁਕਾ ਕੇ ਨਾਮ ਤੇ ਆ ਕੇ ਸੁਲਝ ਜਾਣੀ ਤੇਰੀ ਉਲਝੀ ਤਾਣੀ, ਸੁਲਝ ਜਾਣੀ ਤੇਰੀ ਉਲਝੀ ਤਾਣੀ। ਇਸ ਪਿੰਡੇ ਦਾ ਕਰਦਾ, ਹਾਂ ਇਸ ਪਿੰਡੇ ਦਾ ਕਰਦਾ ਵਿਸਥਾਰ ਤੂੰ ਏ, ਆਕਾਰਾਂ ਦੇ ਹੁੰਦਿਆਂ ਸਾਕਾਰ ਤੂੰ ਏ, ਸਾਕਾਰ ਤੂੰ ਏ, ਤੂੰ ਕਾਦਰ ਤੂੰ ਕਰਤਾ। ਲਾਸਟ ਸ਼ੇਰ ਹੈ। ਖੁਸ਼ੀਆਂ ਤੇ ਖੇੜੇ ਰੱਖੀ ਹਰ ਵੇੜੇ, ਦੁਖੀਆਂ ਦੇ ਸਾਰੇ ਦਰਦਾਂ ਨੂੰ ਜਾਣੇ। ਕਿਸ ਦੇ ਕਿੰਨੇ ਕਰਮ ਨੇ ਕੈਸੇ, ਕੀ ਹੈ ਦਰਜ ਹਰ ਫਰਦਾਂ ਨੂੰ ਜਾਣੇ। ਖੁਸ਼ੀਆਂ ਤੇ ਖੇੜੇ ਰੱਖੀ ਹਰ ਵੇੜੇ, ਦੁਖੀਆਂ ਦੇ ਸਾਰੇ ਦਰਦਾਂ ਨੂੰ ਜਾਣੇ। ਕਿਸ ਦੇ ਕਿੰਨੇ ਕਰਮ ਨੇ ਕੈਸੇ, ਕੀ ਹੈ ਦਰਜ ਹਰ ਫਰਦਾਂ ਨੂੰ ਜਾਣੇ। ਕੀ ਹੈ ਦਰਜ ਹਰ ਫਰਦਾਂ ਨੂੰ ਜਾਣੇ।
ਵਾਹ ਜੀ ਵਾਹ।
ਉਜਾੜਾਂ ਦੇ ਹੁੰਦਿਆਂ, ਹਾਂ, ਉਜਾੜਾਂ ਦੇ ਹੁੰਦਿਆਂ ਬਹਾਰ ਤੂੰ ਏ, ਆਕਾਰਾਂ ਦੇ ਹੁੰਦਿਆਂ ਸਾਕਾਰ ਤੂੰ ਏ, ਸਾਕਾਰ ਤੂੰ ਏ, ਤੂੰ ਕਾਦਰ ਤੂੰ ਕਰਤਾ ਕਰਤਾਰ ਤੂੰ ਏ, ਆਕਾਰਾਂ ਦੇ ਹੁੰਦਿਆਂ ਸਾਕਾਰ ਤੂੰ ਏ, ਸਾਕਾਰ ਤੂੰ ਏ, ਸਾਕਾਰ ਤੂੰ ਏ।
ਵਾਹ ਜੀ ਵਾਹ।
ਵਾਹਿਗੁਰੂ।
ਵਾਹ ਡਾਕਟਰ ਸਾਹਿਬ।